ਤੁਹਾਨੂੰ ਪਤਾ ਹੈ ਲੋ ਇਨਵੈਸਟਮੈਂਟ ਤੇ ਹਾਈ ਪ੍ਰੋਫਿਟੇਬਲ ਬਿਜ਼ਨਸ ਕਿਹੜਾ ਹੈ ਅੱਜ ਦੇ ਟਾਈਮ ਦੇ ਵਿੱਚ? ਡੈਫੀਨਿਟਲੀ ਟੈਕਸਟਾਈਲ ਦਾ। ਮੈਂ ਟੈਕਸਟਾਈਲ ਤੁਹਾਨੂੰ ਇਸ ਵਾਸਤੇ ਕਹਿ ਰਹੀ ਹਾਂ ਕਿਉਂਕਿ ਟੈਕਸਟਾਈਲ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਟੈਕਸਟਾਈਲ ਬਹੁਤ ਸਾਰੇ ਪ੍ਰੋਡਕਟ ਹੁੰਦੇ ਆ, ਜਿਵੇਂ ਕਿ ਲੇਡੀਜ਼ ਵੇਅਰ ਵਾਸਤੇ, ਮੈਨਸ ਵੇਅਰ ਵਾਸਤੇ, ਕਿਡਸ ਵੇਅਰ ਵਾਸਤੇ। ਹਰ ਇੱਕ ਪ੍ਰੋਡਕਟ ਦੀ ਆਪਣੀ ਇੱਕ ਵੈਲਿਊ ਹੈ, ਹਰ ਇੱਕ ਪ੍ਰੋਡਕਟ ਦੀ ਮਾਰਕੀਟ 'ਚ ਆਪਣੀ ਇੱਕ ਡਿਮਾਂਡ ਹੈ। ਭਾਵੇਂ ਉਹ ਲੇਡੀਜ਼ ਵੇਅਰ ਦਾ ਸੂਟ ਕਲੈਕਸ਼ਨ ਹੋਵੇ, ਕੁੜਤੀ ਕਲੈਕਸ਼ਨ ਹੋਵੇ, ਲਹਿੰਗਾ ਕਲੈਕਸ਼ਨ ਹੋਵੇ, ਜਾਂ ਫਿਰ ਉਹ ਆਪਣਾ ਕਿਡਸ ਕਲੈਕਸ਼ਨ ਹੋਵੇ, ਜਾਂ ਫਿਰ ਆਪਣਾ ਮੈਨਸ ਕਲੈਕਸ਼ਨ ਹੋਵੇ, ਹਰ ਇੱਕ ਚੀਜ਼ ਦੀ ਆਪਣੀ ਡਿਮਾਂਡ ਆਪਣੇ ਮਾਰਕੀਟ 'ਚ ਵੱਖਰੀ ਹੈ ਤੇ ਉਹਦੇ ਹਰ ਇੱਕ ਪ੍ਰੋਡਕਟ ਦੇ ਵਿੱਚ ਫਾਇਦਾ ਹੀ ਫਾਇਦਾ ਹੈ। ਅੱਜ ਆਪਾਂ ਡਿਮਾਂਡ ਦੀ ਗੱਲ ਕਰ ਰਹੇ ਹਾਂ ਤਾਂ ਲੇਡੀਜ਼ ਵੇਅਰ ਦਾ ਕਲੈਕਸ਼ਨ ਬਹੁਤ ਜ਼ਿਆਦਾ ਵਿਕਦਾ ਹੈ। ਤੁਸੀਂ ਵੇਖਦੇ ਹੋ ਕਿ ਲੇਡੀਜ਼ ਦੇ ਆਈਟਮ ਵੀ ਬਹੁਤ ਜ਼ਿਆਦਾ ਆਉਂਦੇ ਆ। ਅੱਜ ਉਹਨਾਂ ਦੇ ਵਿੱਚੋਂ ਆਪਾਂ ਇੱਕ ਲੈ ਕੇ ਆਏ ਹਾਂ ਸੂਟ ਮਟੀਰੀਅਲ, ਜਿਹਦੇ ਬਾਰੇ ਆਪਾਂ ਗੱਲ ਕਰਾਂਗੇ, ਉਹਨਾਂ ਦੀ ਪ੍ਰਾਈਸ ਰੇਂਜ ਦੇਖਾਂਗੇ, ਨਾਲੇ ਇਹ ਵੀ ਜਾਣਾਂਗੇ ਕਿ ਸੂਟ ਮਟੀਰੀਅਲ ਦਾ ਕਲੈਕਸ਼ਨ ਹੀ ਆਖਿਰ ਕਿਉਂ ਇੰਨਾ ਸਭ ਤੋਂ ਜ਼ਿਆਦਾ ਲੇਡੀਜ਼ਾਂ ਲਈ ਵਧੀਆ ਰਹਿੰਦਾ ਹੈ ਤੇ ਕਿਉਂ ਉਹ ਸਭ ਤੋਂ ਜ਼ਿਆਦਾ ਉਹੀ ਕਲੈਕਸ਼ਨ ਪਰਚੇਸ ਕਰਦੇ ਨੇ। ਆਪਣੇ ਪੰਜਾਬ 'ਚ ਰੈਡੀਮੇਡ ਕੁੜਤੀਆਂ ਦਾ ਵੀ ਕਲੈਕਸ਼ਨ ਹੈ, ਉਹ ਵੀ ਲੈਂਦੇ ਆ, ਬਟ ਉਸ ਤੋਂ ਜ਼ਿਆਦਾ ਡਿਮਾਂਡ ਹੁੰਦੀ ਹੈ ਆਪਣੇ ਸੂਟ ਦੀ। ਤਾਂ ਉਹਦੀ ਡਿਮਾਂਡ ਇੰਨੀ ਜ਼ਿਆਦਾ ਕਿਉਂ ਹੈ ਤੇ ਉਹਦੇ ਵਿੱਚ ਤੁਸੀਂ ਕਿੰਨਾ ਫਾਇਦਾ ਕਮਾ ਸਕਦੇ ਹੋ, ਇਸੇ ਚੀਜ਼ਾਂ ਬਾਰੇ ਅੱਜ ਆਪਾਂ ਡਿਸਕਸ ਕਰਨ ਵਾਲੇ ਹਾਂ ਇਸੇ ਵੀਡੀਓ ਦੇ ਵਿੱਚ। ਤਾਂ ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਜੇ ਆਪਾਂ ਸੂਟ ਮਟੀਰੀਅਲ ਕਲੈਕਸ਼ਨਸ ਦੀ ਗੱਲ ਕਰ ਰਹੇ ਹਾਂ, ਉਹਦੇ ਮਾਰਕੀਟ ਬਾਰੇ ਸੋਚ ਰਹੇ ਹਾਂ, ਤਾਂ ਆਪਾਂ ਨੂੰ ਲੱਗਦਾ ਹੈ ਕਿ ਸੂਟ ਮਟੀਰੀਅਲ ਦਾ ਬਿਜ਼ਨਸ ਆਪਾਂ ਨੂੰ ਕਰਨਾ ਚਾਹੀਦਾ ਕਿਉਂਕਿ ਪੰਜਾਬ 'ਚ ਸਭ ਤੋਂ ਜ਼ਿਆਦਾ ਇਹੀ ਕਲੈਕਸ਼ਨ ਵਿਕਦਾ ਹੈ। ਡੈਫੀਨਿਟਲੀ ਵਿਕਦਾ ਹੈ, ਬਟ ਕਿਉਂ ਇਹਦੀ ਇੰਨੀ ਜ਼ਿਆਦਾ ਡਿਮਾਂਡ ਹੈ? ਸਭ ਤੋਂ ਪਹਿਲਾਂ ਇਸੇ ਪੁਆਇੰਟ ਤੇ ਆ ਜਾਂਦੇ ਹਾਂ ਕਿਉਂਕਿ ਤੁਹਾਨੂੰ ਪਤਾ ਹੈ ਆਪਣੇ ਇੱਥੇ ਕਾਫੀ ਸਾਰੇ ਬੁਟੀਕਸ ਨੇ, ਲੇਡੀਜ਼ਾਂ ਹਰ ਥਾਂ ਤੇ ਬੁਟੀਕ ਓਪਨ ਕਰਕੇ ਬੈਠੀ ਆਪਣੇ ਪਿੰਡ 'ਚ, ਆਪਣੇ ਸ਼ਹਿਰ 'ਚ। ਕਿਉਂ? ਕਿਉਂਕਿ ਬੁਟੀਕ ਦੇ ਵਿੱਚ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣਾ ਸੂਟ ਕਸਟਮਾਈਜ਼ ਕਰਵਾ ਸਕਦੇ ਹੋ, ਆਪਣੇ ਹਿਸਾਬ ਦੇ ਨਾਲ ਸੂਟ ਨੂੰ ਸਵਾ ਸਕਦੇ ਹੋ, ਬਣਵਾ ਸਕਦੇ ਹੋ। ਜੇਕਰ ਤੁਹਾਨੂੰ ਕੁਝ ਹੈਵੀ ਉਹਦੇ ਵਿੱਚ ਕੁਝ ਕਲਾਕਾਰੀ ਕਰਾਣੀ, ਆਪਾਂ ਕਹਿੰਦੇ ਨਾ ਕੁਝ ਵਰਕ ਕਰਾਉਣਾ ਹੈ, ਤਾਂ ਵੀ ਤੁਸੀਂ ਕਰਾ ਸਕਦੇ ਹੋ। ਅੱਜ ਕੱਲ੍ਹ ਕਾਫੀ ਸਾਰੇ ਆਪਾਂ ਕਢਾਈ ਕਰਾਉਂਦੇ ਹਾਂ ਕਈ ਵਾਰੀ ਸੂਟ ਲੈ ਕੇ, ਜਿਵੇਂ ਕਿ ਆਪਾਂ ਪਲੇਨ ਸੂਟ ਲੈ ਲਿਆ ਔਰ ਪਲੇਨ ਸੂਟ ਤੇ ਆਪਾਂ ਕਢਾਈ ਕਰਾ ਲਿਆ। ਜਿਵੇਂ ਤੁਸੀਂ ਆਹ ਚੈੱਕ ਕਰੋ, ਪ੍ਰਿੰਟਡ ਸੂਟ ਲੈ ਲਿਆ, ਬਟ ਇਸ ਤੇ ਕਢਾਈ ਤੁਹਾਨੂੰ ਆਪਣੇ ਹਿਸਾਬ ਦੇ ਨਾਲ ਕਰਾਉਣੀ ਹੈ, ਤੁਸੀਂ ਆਪਣੇ ਹਿਸਾਬ ਦੇ ਨਾਲ ਕਰਾ ਸਕਦੇ ਹੋ। ਕਸਟਮਾਈਜੇਸ਼ਨ ਵਾਸਤੇ ਸੂਟ ਮਤਲਬ ਬਹੁਤ ਵਧੀਆ ਹੈ। ਨਾਲੇ ਸੂਟ ਦੀ ਡਿਮਾਂਡ ਇਸ ਵਾਸਤੇ ਨਹੀਂ ਜ਼ਿਆਦਾ ਕਿਉਂਕਿ ਫੈਸਟੀਵਲ ਸੀਜ਼ਨ ਵਿੱਚ ਵੀ ਜਿੰਨੇ ਵੀ ਲੇਡੀਜ਼ ਨੇ ਉਹ ਸੂਟ ਹੀ ਵੇਅਰ ਕਰਦੇ ਨੇ। ਨਾਲੇ ਸੂਟਾਂ ਦੇ ਵਿੱਚ ਵੱਖਰੇ ਵੱਖਰੇ ਡਿਜ਼ਾਈਨ ਪੈਟਰਨ ਆਉਂਦੇ ਆ ਕਾਫੀ ਸਾਰੇ, ਆਪਣੇ ਹਿਸਾਬ ਦੇ ਨਾਲ ਚੋਇਸ ਮਿਲ ਜਾਂਦੀ ਹੈ, ਐਮਬ੍ਰੋਇਡਰੀ ਮਿਲ ਜੂਗੀ, ਪ੍ਰਿੰਟਡ ਮਿਲ ਜਾਂਦਾ ਹੈ, ਕਾਟਨ ਮਿਲ ਜਾਂਦਾ ਹੈ, ਮਤਲਬ ਆਪਣੇ ਹਿਸਾਬ ਦੇ ਨਾਲ ਕਲੈਕਸ਼ਨ ਮਿਲ ਜਾਂਦਾ ਹੈ। ਤਾਂ ਇਹ ਵੀ ਬਹੁਤ ਵਧੀਆ ਗੱਲ ਹੈ। ਚਲੋ ਮੈਂ ਤੁਹਾਨੂੰ ਕੁਝ ਕਲੈਕਸ਼ਨ ਚੈੱਕ ਆਊਟ ਕਰਾਨੀ ਆ ਤੇ ਧਿਆਨ ਰੱਖਿਓ ਰੇਂਜ ਦੇ ਹਿਸਾਬ ਦੇ ਨਾਲ ਚੱਲਾਂਗੇ। ਸਾਰੇ ਕਲੈਕਸ਼ਨ ਅੰਡਰ ਪੰਜ ਸੌ ਲੈ ਕੇ ਆਈ ਹਾਂ, ਮਤਲਬ ਸਿਰਫ ਔਰ ਸਿਰਫ ਪੰਜ ਸੌ ਰੁਪਏ ਦੀ ਰੇਂਜ ਦੇ ਅੰਦਰ ਤੁਹਾਨੂੰ ਕਲੈਕਸ਼ਨ ਮਿਲਣ ਵਾਲੇ ਨੇ। ਸਭ ਤੋਂ ਪਹਿਲਾਂ ਆਪਾਂ ਕਲੈਕਸ਼ਨ ਸ਼ੁਰੂ ਕਰਾਂਗੇ ਅਠੱਤਰ ਰੁਪੀਸ ਤੋਂ। ਮੈਨੂੰ ਬਹੁਤ ਸਾਰੇ ਲੋਕੀ ਕਹਿੰਦੇ ਮੈਡਮ ਜੀ ਅਠੱਤਰ ਤੋਂ ਕਲੈਕਸ਼ਨ ਦੇ ਰਹੇ ਹੋ, ਅਠੱਤਰ ਤੋਂ ਕਲੈਕਸ਼ਨ ਦੇ ਰਹੇ ਹੋ, ਕੀ ਇਹ ਸੱਚ ਹੈ? ਬਿਲਕੁਲ ਸੱਚ ਹੈ, ਅਠੱਤਰ ਤੋਂ ਆਪਣੇ ਕੋਲ ਕਲੈਕਸ਼ਨ ਸ਼ੁਰੂ ਹੋ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਸੱਤਰ ਵਾਲਾ ਅੱਠ ਹੀ ਸੂਟ ਚੈੱਕ ਆਊਟ ਕਰ ਲੈਣੇ ਆ। ਆਹ ਚੈੱਕ ਕਰੋ, ਇਹ ਤੁਹਾਨੂੰ ਮਿਲ ਜਾਂਦਾ ਹੈ ਸੂਟ ਅਠੱਤਰ ਰੁਪੀਸ ਦਾ। ਇਹ ਆਪਣੇ ਕੋਲ ਸਿੰਗਲ ਨਹੀਂ ਹੈਗਾ, ਇਹਦੇ ਵਿੱਚ ਤੁਹਾਨੂੰ ਪੀਸ ਮਿਲੂਗਾ ਪੂਰਾ ਸੋਲਾਂ ਪੀਸਾਂ ਦਾ, ਮਤਲਬ ਸੋਲਾਂ ਡਿਫਰੈਂਟ ਪ੍ਰਿੰਟਸ, ਡਿਫਰੈਂਟ ਕਲਰ ਆ ਜਾਣਗੇ, ਚਾਰ ਚਾਰ ਦੇ ਹਿਸਾਬ ਦੇ ਨਾਲ ਸੈੱਟ ਹੁੰਦਾ ਹੈ। ਤੇ ਆ ਤੁਸੀਂ ਚੈੱਕ ਕਰੋਗੇ ਥੱਲੇ ਦਾ ਬਾਟਮ ਮਿਲੂਗਾ ਤੁਹਾਨੂੰ ਬਲੂ ਕਲਰ ਦਾ। ਜੇ ਇਸ ਤੋਂ ਮਾੜੀ ਜਿਹੀ ਹਾਈ ਰੇਂਜ ਚਲੀਏ ਤਾਂ ਫਿਰ ਤੁਹਾਨੂੰ ਇਹਦਾ ਮਿਲ ਜਾਂਦਾ ਹੈ ਜੀ ਪਚਾਨਵੇਂ ਰੁਪੀਸ ਦਾ। ਆ ਚੈੱਕ ਕਰ ਸਕਦੇ ਹੋ, ਇਹ ਪਚਾਨਵੇਂ ਦਾ ਆਰਟੀਕਲ ਆਣਾ, ਬਲੈਕ ਕਲਰ ਦੀ ਤੁਹਾਨੂੰ ਇਹਦੇ ਵਿੱਚ ਸਲਵਾਰ ਮਿਲੂਗੀ, ਯਾਨੀ ਕਿ ਬਾਟਮ ਮਿਲੂਗਾ।
ਇਹਦੇ ਵਿੱਚ ਦੁਪੱਟਾ ਨਹੀਂ ਆਊਗਾ, ਇਸ ਚੀਜ਼ ਦਾ ਧਿਆਨ ਰੱਖਿਓ। ਮਤਲਬ ਇਹ ਦੋਵੇਂ ਸੂਟ ਤੁਸੀਂ ਚੈੱਕ ਕਰਿਓ, ਇਹਦੇ ਵਿੱਚ ਸਿਰਫ ਕਪੜਾ ਮਿਲਦਾ ਹੈ, ਦੁਪੱਟਾ ਨਹੀਂ ਆਉਂਦਾ। ਚਲੋ ਤੁਹਾਨੂੰ ਹੋਰ ਆਰਟੀਕਲ ਚੈੱਕ ਕਰਾਉਂਦੇ ਹਾਂ। ਇੱਕ ਆਹ ਵਾਲਾ ਦੇਖੋ, ਜੇ ਤੁਹਾਨੂੰ ਦੁਪੱਟੇ ਵਾਲੇ ਚਾਹੀਦੇ ਹੋਣ ਤਾਂ ਫਿਰ ਉਹ ਇਸ ਤਰ੍ਹਾਂ ਦੇ ਕਲੈਕਸ਼ਨਸ ਆਣਗੇ। ਜੇ ਤੁਸੀਂ ਆਹ ਚੈੱਕ ਕਰਦੇ ਹੋ, ਨੈਕ ਪੈਟਰਨ ਤੇ ਵੀ ਤੁਹਾਨੂੰ ਇਹਦੇ ਕਾਫੀ ਪਿਆਰਾ ਡਿਜ਼ਾਈਨ ਵੇਖਣ ਨੂੰ ਮਿਲ ਜਾਂਦਾ ਹੈ। ਜੇ ਗੱਲ ਕਰੀਏ ਤਾਂ ਬਾਟਮ ਦੀ ਤਾਂ ਕਾਟਨ ਦਾ ਬਾਟਮ ਹੈ ਤੇ ਆ ਰਿਹਾ ਜੀ ਇਹਦਾ ਕਾਟਨ ਦਾ ਹੀ ਦੁਪੱਟਾ, ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਚਾਰ ਪੀਸ ਦਾ ਸੈੱਟ ਮਿਲੂਗਾ। ਜੇ ਪ੍ਰਾਈਸ ਰੇਂਜ ਦੀ ਗੱਲ ਕਰੀਏ ਤਾਂ ਇਹ ਸੂਟ ਤੁਹਾਨੂੰ ਚਾਰ ਸੌ ਰੁਪਏ ਦੇ ਅਰਾਊਂਡ ਮਿਲ ਜਾਂਦਾ ਹੈ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਹਾਂ। ਇੱਕ ਆਹ ਵਾਲਾ ਕਲੈਕਸ਼ਨ ਚੈੱਕ ਕਰੋ ਫਿਰ, ਆ ਲਓ, ਇਹ ਵੇਖੋ, ਇਹ ਵੀ ਕਾਫੀ ਪਿਆਰਾ ਜਿਹਾ ਪੀਸ ਹੈ, ਚੈੱਕ ਕਰ ਸਕਦੇ ਹੋ। ਹੰਡਰਡ ਪਰਸੈਂਟ ਕਾਟਨ ਆਰਟੀਕਲ ਹੈ। ਨੈਕ ਤੇ ਤੁਹਾਨੂੰ ਜ਼ਰੀ ਦਾ ਵਰਕ ਵੇਖਣ ਨੂੰ ਮਿਲ ਜਾਂਦਾ ਹੈ। ਇਹ ਇਹਦਾ ਦੁਪੱਟਾ ਆਉਣ ਵਾਲਾ ਹੈ। ਜੇ ਤੁਹਾਨੂੰ ਮਾੜਾ ਜਿਹਾ ਫੈਂਸੀ ਦੇ ਵਿੱਚ ਲੈਣਾ ਹੋਵੇ ਤਾਂ ਫਿਰ ਤੁਸੀਂ ਆਹ ਵਾਲਾ ਆਰਟੀਕਲ ਚੈੱਕ ਕਰੋ। ਇਹ ਵੀ ਕਾਫੀ ਪ੍ਰੀਟੀ ਆਰਟੀਕਲ ਹੈ, ਕਲਰ ਕਾਫੀ ਸੋਹਣਾ ਹੈ ਇਹਦਾ ਵੀ, ਸੀਕੁਐਂਸ ਦਾ ਡਿਜ਼ਾਈਨ ਦਿੱਤਾ ਗਿਆ ਹੈ, ਨਾਲੇ ਥੱਲੇ ਤੁਹਾਨੂੰ ਬਾਰਡਰ ਵੀ ਕਾਫੀ ਵਧੀਆ ਵੇਖਣ ਨੂੰ ਮਿਲ ਜਾਂਦਾ ਹੈ। ਇਹਦੇ ਵਿੱਚ ਮੇਰੇ ਕੋਲ ਇੱਕ ਹੋਰ ਡਿਜ਼ਾਈਨ ਵੀ ਅਵੇਲੇਬਲ ਹੈ, ਚਲੋ ਮੈਂ ਤੁਹਾਨੂੰ ਉਹ ਵੀ ਚੈੱਕ ਕਰਾ ਦਿੰਨੀ ਆ। ਇਹਦਾ ਦੁਪੱਟਾ ਹੈ, ਆ ਲਓ, ਆਹ ਵਾਲਾ ਚੈੱਕ ਕਰੋ, ਗ੍ਰੇ ਕਲਰ। ਇਹਦੇ ਵਿੱਚ ਤੁਹਾਨੂੰ ਦੂਜਾ ਡਿਜ਼ਾਈਨ ਵੇਖਣ ਨੂੰ ਮਿਲ ਜਾਂਦਾ ਹੈ। ਡਿਜ਼ਾਈਨ ਕਾਫੀ ਪ੍ਰੀਟੀ ਹੈ ਇਹਦਾ, ਨਾਲੇ ਕਲਰ ਬਹੁਤ ਸੋਹਣਾ ਹੈ। ਤੇ ਇਹ ਰਿਹਾ ਜੀ ਇਹਦਾ ਦੂਜਾ ਦੁਪੱਟਾ। ਦੁਪੱਟਾ ਵੀ ਤੁਹਾਨੂੰ ਪਿਓਰ ਸ਼ਿਫੋਨ ਦਾ ਮਿਲੂਗਾ। ਚਲੋ ਇੱਕ ਹੋਰ ਆਰਟੀਕਲ ਹੈ ਮੇਰੇ ਕੋਲ ਬੀਬੀਆਂ ਵਾਸਤੇ, ਕਿਉਂਕਿ ਮੈਂ ਸਾਰਿਆਂ ਦਾ ਧਿਆਨ ਰੱਖਦੀ ਹਾਂ, ਮੈਨੂੰ ਪਤਾ ਹੈ। ਆ ਲਓ, ਆ ਚੈੱਕ ਕਰੋ ਫਿਰ ਇੱਕ ਆਰਟੀਕਲ, ਆ ਵੀ ਕਾਫੀ ਪਿਆਰਾ ਆਰਟੀਕਲ ਹੈ। ਤੁਹਾਨੂੰ ਪਤਾ ਹੈ ਆਪਣੇ ਕੋਲ ਹਰ ਇੱਕ ਏਜ ਗਰੁੱਪ ਤੇ ਲੇਡੀਜ਼ ਆਉਂਦੀ ਹੈ, ਭਾਵੇਂ ਉਹ ਯੰਗ ਹੋਵੇ ਜਾਂ ਫਿਰ ਏਜਡ ਹੋਵੇ, ਤਾਂ ਸਾਰਿਆਂ ਵਾਸਤੇ ਆਪਣੇ ਕੋਲ ਕਲੈਕਸ਼ਨ ਮਿਲ ਜਾਂਦਾ ਹੈ। ਤੁਸੀਂ ਆ ਚੈੱਕ ਕਰ ਰਹੇ ਹੋ, ਇਹ ਰਿਹਾ ਜੀ ਦਾ ਪਿਓਰ ਸ਼ਿਫੋਨ ਦਾ ਦੁਪੱਟਾ, ਕਿਉਂਕਿ ਇਸ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਹੈ। ਕਾਟਨ ਫੈਬਰਿਕ ਦੇ ਕਲੈਕਸ਼ਨ ਦਿਖਾਏ ਮੈਂ ਤੁਹਾਨੂੰ ਕਾਫੀ ਸਾਰੇ, ਹਰ ਇੱਕ ਰੇਂਜ ਦੇ ਕਲੈਕਸ਼ਨ ਦੇਖੇ ਆਪਾਂ, ਅੰਡਰ ਪੰਜ ਸੌ ਕਲੈਕਸ਼ਨ ਦੇਖੇ ਸਿਰਫ। ਮੈਂ ਤੁਹਾਨੂੰ ਕੋਈ ਸੱਤ ਸੌ, ਅੱਠ ਸੌ, ਹਜ਼ਾਰ ਵਾਲਾ ਪੀਸ ਨਹੀਂ ਦਿਖਾਦਾ, ਸਿਰਫ ਪੰਜ ਸੌ ਰੁਪਏ ਦੇ ਅੰਦਰ ਵਾਲੇ ਪੀਸ ਦਿਖਾਏ ਨੇ। ਜੇਕਰ ਪਰਚੇਸਿੰਗ ਕਰਨੀ ਹੋਵੇ, ਇਸ ਤੋਂ ਵਧੀਆ ਆਪਸ਼ਨ ਨਹੀਂ ਹੈਗਾ ਤੁਹਾਡੇ ਕੋਲ ਕਿ ਤੁਸੀਂ ਪਰਚੇਸ ਕਰ ਸਕੋ, ਕਿ ਇੰਨੇ ਸਸਤੇ ਕਲੈਕਸ਼ਨ ਤੁਹਾਨੂੰ ਕੋਈ ਨਹੀਂ ਦੇਊਗਾ। ਤੇ ਇਹਨਾਂ ਦੇ ਵਿੱਚ ਫੈਬਰਿਕ ਕੁਆਲਿਟੀ ਤੁਹਾਨੂੰ ਇੱਕਦਮ ਪ੍ਰੀਮੀਅਮ ਮਿਲਣ ਵਾਲੀ ਹੈ, ਮਤਲਬ ਫੈਬਰਿਕ ਵਾਸਤੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਲੈਣੀ ਹੈ। ਸਾਈਜ਼ ਤੁਹਾਨੂੰ ਪ੍ਰੋਪਰ ਮਿਲ ਜਾਂਦਾ ਹੈ ਸੂਟ ਦੇ ਵਿੱਚ, ਜਿਹੜੇ ਹਿਸਾਬ ਦੇ ਨਾਲ ਲੈਣਾ ਚਾਹੁੰਦੇ ਹੋ। ਢਾਈ ਮੀਟਰ ਬਾਟਮ ਲੈਣਾ ਹੈ, ਤਿੰਨ ਮੀਟਰ ਬਾਟਮ ਲੈਣਾ ਹੈ, ਅਪਰੋਕਸ ਤੁਹਾਨੂੰ ਤਿੰਨ ਮੀਟਰ ਬਾਟਮ ਦੇ ਨਾਲ ਵੀ ਕਲੈਕਸ਼ਨ ਮਿਲ ਜਾਂਦਾ ਹੈ। ਤੇ ਸੂਟ ਸੱਚੀ ਬਹੁਤ ਘੈਂਟ ਹੈ, ਫੈਬਰਿਕ ਬਹੁਤ ਵਧੀਆ ਹੈ, ਰੇਂਜ ਸਭ ਤੋਂ ਵਧੀਆ ਹੈ ਇੱਥੇ, ਕਿਉਂਕਿ ਕੁਆਲਿਟੀ ਵਾਈਜ਼ ਪ੍ਰੋਡਕਟ ਮਿਲਦਾ ਹੈ। ਤੁਹਾਨੂੰ ਪਤਾ ਹੈ ਪ੍ਰਾਈਸ ਤਾਂ ਕਿਤੇ ਵੀ ਤੁਹਾਨੂੰ ਘੱਟ ਮਿਲ ਜੂਗੀ, ਲੇਕਿਨ ਕੁਆਲਿਟੀ ਜਿਹੜੀ ਹੁੰਦੀ ਹੈ ਨਾ, ਉਹ ਮੈਟਰ ਕਰਦੀ ਹੈ, ਕਿਉਂਕਿ ਇੱਕ ਵਾਰੀ ਤੁਸੀਂ ਸੈਲ ਨਹੀਂ ਕਰਨਾ ਆਪਣੀ ਦੁਕਾਨ ਤੇ, ਤੁਸੀਂ ਵਾਰ-ਵਾਰ ਕਸਟਮਰ ਬੁਲਾਉਣਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਕਸਟਮਰ ਤੁਹਾਡੀ ਦੁਕਾਨ ਤੇ ਵਾਰ-ਵਾਰ ਵਿਜ਼ਿਟ ਕਰਨ, ਰੀਵਿਜ਼ਿਟ ਕਰਨ, ਤਾਂ ਉਹਦੇ ਵਾਸਤੇ ਤੁਹਾਨੂੰ ਇਹੋ ਜਿਹਾ ਕਲੈਕਸ਼ਨ ਉਹਨਾਂ ਨੂੰ ਦੇਣਾ ਹੈ ਕਿ ਕਸਟਮਰ ਸੈਟੀਸਫਾਈਡ ਹੋਵੇ ਤੇ ਤੁਹਾਡੀ ਦੁਕਾਨ ਤੇ ਵਾਪਸ ਵਿਜ਼ਿਟ ਕਰਨ ਵਾਸਤੇ ਆਵੇ, ਪਰਚੇਸਿੰਗ ਕਰਨ ਵਾਸਤੇ ਆਵੇ, ਨਾਲ ਦੀ ਨਾਲ ਆਪਣੇ ਕਾਫੀ ਪੜੋਸੀ ਜਿਹੜੇ ਹੁੰਦੇ ਆ ਉਹਨਾਂ ਨੂੰ ਜਾਂ ਫਿਰ ਕੁਝ ਫਰੈਂਡਸ ਵਗੈਰਾ ਨੂੰ ਜਾਂ ਰਿਲੇਟਿਵਸ ਨੂੰ ਨਾਲ ਲੈ ਕੇ ਆਵੇ। ਇਸ ਕਰਕੇ ਹੀ ਤੁਹਾਨੂੰ ਕਲੈਕਸ਼ਨ ਵਧੀਆ ਕੁਆਲਿਟੀ ਦਾ ਰੱਖਣਾ ਹੀ ਚਾਹੀਦਾ ਹੈ। ਵਧੀਆ ਕੁਆਲਿਟੀ, ਘੱਟ ਪ੍ਰਾਈਸ, ਸਿਰਫ ਇੱਕੋ ਹੀ ਥਾਂ, ਅਜਮੇਰਾ ਫੈਸ਼ਨ, ਜਿਹੜੇ ਕਿ ਹਰ ਇੱਕ ਕਲੈਕਸ਼ਨ 'ਚ ਡੀਲ ਕਰਦਾ ਹੈ, ਭਾਵੇਂ ਉਹ ਲੇਡੀਜ਼ ਵੇਅਰ ਹੋਵੇ, ਮੈਨਸ ਹੋਵੇ ਜਾਂ ਕਿਡਸ ਹੋਵੇ, ਤੁਸੀਂ ਹਰ ਤਰ੍ਹਾਂ ਦਾ ਆਰਟੀਕਲ ਤੋਂ ਪਰਚੇਸ ਕਰ ਸਕਦੇ ਹੋ। ਤਾਂ I hope ਤੁਹਾਨੂੰ ਅੱਜ ਦਾ ਵੀਡੀਓ ਵਧੀਆ ਲੱਗਿਆ ਹੋਵੇ, ਕਲੈਕਸ਼ਨ ਚੰਗਾ ਲੱਗਿਆ ਹੋਗਾ, ਤਾਂ ਪਰਚੇਸ ਕਰ ਲਿਓ। ਆਨਲਾਈਨ ਪਰਚੇਸਿੰਗ ਵਾਸਤੇ ਨੰਬਰ ਸਕਰੀਨ ਤੇ ਮੈਂਸ਼ਨ ਹੈ, ਆਫਲਾਈਨ ਵਿਜ਼ਿਟ ਕਰਨ ਵਾਸਤੇ ਤੁਹਾਨੂੰ ਮਿਲ ਜੂਗਾ ਜੀ ਕੰਪਲੀਟ ਐਡਰੈਸ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਜੇ ਤੁਸੀਂ ਮੈਨੂੰ Instagram ਜਾਂ ਫਿਰ Facebook ਤੇ ਫੋਲੋ ਕਰਨਾ ਚਾਹੁੰਦੇ ਹੋ ਤਾਂ ਉਹਦਾ ਲਿੰਕ ਮੈਂਸ਼ਨ ਕਰ ਰਹੀ ਹਾਂ ਮੈਂ ਥੱਲੇ, ਤੁਸੀਂ ਉੱਥੇ ਜਾ ਕੇ ਵੀ ਮੈਨੂੰ ਫੋਲੋ ਕਰ ਸਕਦੇ ਹੋ। ਉੱਥੇ ਵੀ ਆਪਣੇ ਕਾਫੀ ਸਾਰੇ ਨਵੇਂ ਨਵੇਂ ਕਲੈਕਸ਼ਨ ਦੀ ਰੀਲਾਂ ਮੈਂ ਅਪਲੋਡ ਕਰਦੀ ਹਾਂ ਤੁਹਾਡੇ ਵਾਸਤੇ, ਤੁਸੀਂ ਉੱਥੇ ਵੀ ਜਾ ਕੇ ਚੈੱਕ ਕਰ ਸਕਦੇ ਹੋ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ, ਧਿਆਨ ਰੱਖਿਓ ਆਪਣਾ। ਜੇ ਤੁਸੀਂ ਨਵੇਂ ਹੋ ਸਾਡੇ YouTube channel ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਧੰਨਵਾਦ।